ਕੀ ਨਾਂ ਤੇਰਾ ਵੀਰ?
ਗੁਰਦੇਵ ਸਿੰਘ।
ਗੁਰਦੇਵ ਸਿੰਘ, ਕੀ ਕੰਮ ਕਰਦਾ ਤੂੰ?
ਹਾਂਜੀ, ਪੰਜਾਬ ਪੁਲਿਸ ਜਨਾਬ।
ਪੰਜਾਬ ਪੁਲਿਸ ਆ।
ਹਾਂਜੀ।
ਦਾਰੂ ਪੀਤੀ ਆ ਇਸ ਟਾਈਮ ਤੇ? ਸਿਵਲ ਤੇਰੀ ਵਰਦੀ ਆ, ਸਾਲਟ ਤੇਰੇ ਹੱਥ 'ਚ ਆ।
ਤੇ ਜਨਾਬ ਗਨਮੈਨ ਲੱਗਾ ਮੈਂ।
ਗਨਮੈਨ ਲੱਗਾ, ਸ਼ਰਾਬ ਪੀ ਕੇ ਗਨਮੈਨ ਲਗਾਉਣਾ?
ਨਹੀਂ, ਗਨਮੈਨ ਲੱਗਾ, ਅਸਲਾ ਤੇ ਮੇਰੇ ਕੋਲ ਚਾਹੀਦਾ ਨਾ। ਮੰਨ ਲਓ ਗਨਮੈਨ ਲੱਗਾ, ਤੂੰ ਤੁਹਾਨੂੰ ਗਨ ਲੱਗ ਅਹ ਆਪਣੇ ਰਹਿ ਰਹਿ ਗਿਆ ਗਨ, ਉਹ ਤੋਂ ਬਾਅਦ ਮੈਂ ਘਰੇ ਛੱਡ ਕੇ ਆਉਂਗਾ ਉਹਦੇ? ਨਹੀਂ, ਗਨ ਉਹਦੇ ਘਰੇ ਛੱਡ ਕੇ ਆਉਂਗਾ ਤੁਸੀਂ ਸੁਣਾ ਜੀ।
ਨਹੀਂ ਨਹੀਂ, ਗੰਨ ਗੰਨ ਗੱਡੀ 'ਚ ਕੱਢਣਾ ਕੀ ਮਤਲਬ ਆ ਗਿਆ?
ਨਹੀਂ ਨਹੀਂ, ਗਨਮੈਨ ਆ।
ਅਸੀਂ ਤੁਹਾਨੂੰ ਕੁਛ ਆਖਿਆ ਮਾੜਾ ਚੰਗਾ ਵੀ?
ਤੇ ਜਨਾਬ ਗਨ ਉਤ- ਅੰਦਰ ਪਈ ਰਵੇ ਹੈ ਫਿਰ?
ਨਹੀਂ ਨਹੀਂ, ਉਹ ਕੁਛ ਨਹੀਂ ਹੁੰਦਾ।
ਚਲੋ ਚਲੋ, ਉਹ ਤੁਸੀਂ ਚਲੋ ਛੱਡੋ, ਤੁਸੀਂ ਇਹ ਦੱਸੋ ਪਹਿਲਾਂ।
ਤੇ ਜਨਾਬ ਗਨ ਨਾ- ਨਾਲ ਹੈਗਾ ਨਹੀਂ ਹੈ।
ਦੂਜਾ ਕੌਣ ਆ ਵੀਰ?
ਨਹੀਂ ਨਹੀਂ, ਨਾਲ ਹੈਗਾ, ਕੋਈ ਚੱਕਰ ਨਹੀਂ, ਪਰ ਗਨ ਮੈਂ ਛੱਡ ਕੇ ਆਵਾਂ ਕਿਤੇ?
ਨਾਲ ਲੱਗਾ ਤੂੰ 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 ਯਾਰ, ਤੂੰ ਡਿਊਟੀ ਤੇ ਆ ਇਸ ਟਾਈਮ? ਡਿਊਟੀ ਤੇ ਤੂੰ
ਡਿਊਟੀ ਕਰਕੇ ਆਇਆ ਜੀ, ਵਿਹਲਾ ਆਇਆ ਮੈਂ।
ਡਿਊਟੀ ਕਰਕੇ ਆਇਆ, ਦਾਰੂ ਡਰਿੰਕ ਤੂੰ ਪੀਤੀ ਆ ਡਰਿੰਕ।
ਮੈਂ ਵਿਹਲ ਮੈਂ ਬਾਈ ਜੀ।
ਅੱਛਾ, ਪੰਜਾਬ ਪੁਲਿਸ ਦਾ ਸਮਝਾਉਂਦੇ ਆ, ਚਲਾਨ ਕੱਟਦੇ, ਡਰਿੰਕ ਪੀ ਕੇ ਦਾਰੂ ਨਾ ਚਲਾਓ, ਗੱਡੀ ਨਾ ਚਲਾਓ, ਹਨਾ?
ਤੇ ਜਨਾਬ ਤੇ ਜਨਾਬ ਮੇਰੀ ਗੱਲ ਤੇ ਸੁਣ ਲਓ।
ਤੂੰ ਉਲਟਾ ਤੂੰ ਗਲਤ ਕਰਨ ਦਿਆ।
ਗੱਡੀ ਚਲਾਉਂਦਿਆ ਤੂੰ ਦਾਰੂ ਪੀ ਨਜ਼ਾਰੇ ਘਰੇ ਬਹਿ ਜਾ ਕੇ।
ਉਹਨੂੰ ਚੈੱਕ ਨਹੀਂ, ਉਹਨੂੰ ਚੈੱਕ ਕਰੋ ਵੀ ਕਿੰਨੀ ਪੀਤੀ ਹੈ। ਇੱਕ ਪੈਗ ਲਾਇਆ ਮੈਂ, ਸਿਰਫ ਇੱਕ ਪੈਗ, ਮੈਂ ਜਾ ਕੇ ਪੀਣੀ ਸੀ।
ਮੰਨ ਬ- ਬੋਤਲ ਲਗਾਉਣਾ।
ਇੱਕ ਪੈਗ ਲਾਇਆ ਹਨਾ?
ਉਹ ਚੱਲ ਯਾਰ, ਤੂੰ ਮੇਰਾ ਵੀ ਉਲਟਾ ਗੱਡੀ
ਉਹ ਜਨਾਬ ਨਹੀਂ, ਐਵੇਂ ਬਸ।
ਆ ਤੇ ਸੁੱਟ ਹੈਗੇ ਨੇ।
ਗੱਡੀ ਪਾਇਆ ਗੱਡੀ ਬਹੁਤ ਚਲੋ।
ਵੀਰੇ, ਮੁੰਡੇ ਜਾਣ ਡੇ ਸੀ ਪਿੰਡ ਬਡਾਲੇ ਨੂੰ। ਆ ਵੀਰ ਆ ਜੀ, ਮੁਲਾਜ਼ਮ ਆ, ਦੱਸਦਾ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਮੁਲਾਜ਼ਮ ਦੱਸਦਾ ਏ। ਹਥਿਆਰ ਇਹਨਾਂ ਦੇ ਕੋਲ ਆ, ਅਸਲਾ ਕੋਲ ਇਹਨਾਂ ਦੇ। ਡਰ- ਇੱਕ ਮਿੰਟ ਵੀਰੇ, ਆਪਾਂ ਡਰਿੰਕ ਡਰਿੰਕ ਇਹਨਾਂ
ਤੇ ਕੋਈ ਗੱਲ ਨਹੀਂ ਭਾਜੀ, ਅਸਲਾ ਇੱਕ ਹੋਰ ਬੇਨਤੀ, ਮੇਰੀ ਬੇਨਤੀ ਹੈ, ਜਦੋਂ ਗਨਮੈਨ ਲੱਗੀ ਹੋਈ ਨਾ, ਅਸਲਾ ਕੋਲ ਹੁੰਦਾ ਜੀ।
ਡਰਿੰਕ ਇਹਨਾਂ ਨੇ ਡਰਿੰਕ ਕੀਤੀ, ਇਹਨਾਂ ਡਰਿੰਕ ਇਹਨਾਂ ਡਰਿੰਕ ਕੀਤੀ ਹੋਈ ਆ।
ਨਹੀਂ, ਚਲੋ ਕੋਈ ਗੱਲ ਨਹੀਂ। ਨਹੀਂ, ਡਰਿੰਕ ਇੰਨੀ ਨਹੀਂ ਕੀਤੀ ਮੈਂ, ਇਹਨੇ ਲਾਈਟਾਂ ਨਹੀਂ ਸਹੀ ਕੀਤੀ।
ਕੀਤੀ ਤਾਂ ਹੈਗੀ ਨਾ, ਕੀਤੀ ਹੈਗੀ ਨਾ।
ਉਹ ਜਨਾਬ ਡਰਿੰਕ ਕਿੰਨੀ ਕੀਤੀ ਆ, ਗੱਡੀ ਸਹੀ ਚਲਾਉਣ ਦਿਆਂ ਮੈਂ।
ਨਹੀਂ ਨਹੀਂ, ਅੱਛਾ, ਡਰਿੰਕ ਕੀਤੀ ਹੈ ਨਾ। ਇੱਕ ਮਿੰਟ ਚੁੱਪ ਯਾਰ। ਇਹਨਾਂ ਨੇ ਡਰਿੰਕ ਕੀਤੀ ਹੋਈ ਆ, ਵਿਦਆਊਟ ਵਰਦੀ ਬੰਦਾ ਅਸਲਾ ਲਈ ਫਿਰਦਾ ਨਾਲ। ਇਹਨਾਂ ਨੇ ਗੱਡੀ ਪਰਲੀ ਸਾਈਡ ਤੇ, ਰੋਂਗ ਸਾਈਡ ਤੇ ਜਾ ਕੇ ਮਾਰੀ। ਸਾਡੇ ਦੋਵੇਂ ਮੁੰਡੇ ਸੀ, ਆ ਮੁੰਡਾ ਡਰਾਈਵਰ ਸੀ,
ਨਹੀਂ, ਤੁਹਾਨੂੰ ਪਤਾ ਹੈ, ਤੁਹਾਨੂੰ ਪਤਾ ਵਾ।
ਹਨਾ ਜੀ। ਹੁਣ ਵੀ ਇਹਨੇ ਡਰਿੰਕ ਇਹਦੇ ਇਹਦੇ ਨਾ ਆਪਣੇ ਬੋਲੇ ਸ਼ਰਾਬ।
ਹੁਣ ਸਾਰੇ ਤੁਸੀਂ ਇਕੱਠੇ ਹੋਏ ਨਹੀਂ ਜਨਾਬ, ਤੁਸੀਂ ਸਾਰੇ ਇਕੱਠੇ ਹੋਏ ਜੇ ਤੁਸੀਂ।
ਪੰਜਾਬ ਪੁਲਿਸ ਦਾ ਮੁਲਾਜ਼ਮ ਆ, ਇੱਥੇ ਕੋਈ ਗਨਮੈਨ ਆ ਕਿਸੇ ਬੰਦੇ ਨਾਲ। ਹਾਂ, ਗਨਮੈਨ ਆ ਮੇਰੇ ਹਿਸਾਬ ਨਾਲ ਕਿਸੇ ਨਾਲ। ਇਹ ਆਪਣੇ ਆਪ ਨੂੰ ਦੱਸਦਾ ਪੰਜਾਬ ਪੁਲਿਸ ਦਾ ਮੁਲਾਜ਼ਮ ਆ, ਗੁਰਦੇਵ ਸਿੰਘ ਦਾ ਨਾਂ ਹੈ। ਫਿਰੋਜ਼ਪੁਰ ਦਾ ਮੈਨੂੰ ਲੱਗਦਾ, ਫਿਰੋਜ਼ਪੁਰ ਰਹਿੰਦੇ ਆ। ਇਹ ਆਉਣ ਡੇ ਸੀ ਉਧਰੋਂ ਕੋਟਬੁੱਢੇ ਦੀ ਸਾਈਡ ਤੋਂ, ਇਹ ਜਾਣ ਡੇ ਸੀ ਬਰਨਾਲੇ ਨੂੰ। ਇਹ ਤਾਂ ਖੇਤ ਚੱਲੇ ਸੀ, ਮਤਲਬ ਮੁੰਡੇ ਰੋਟੀ ਦੇਣੇ ਤੇ ਕਣਕ ਰਹਿੰਦੇ ਸਾਡੇ, ਤੇ ਇਧਰੋਂ ਰੋਂਗ ਸਾਈਡ ਤੇ ਨੇ ਜਾ ਕੇ ਉਹਨਾਂ ਵਾਲੀ ਸਾਈਡ ਤੇ ਗੱਡੀ ਮਾਰੀ ਜਾ ਕੇ ਤੇ ਮਹਾਂ ਜਾਨ ਬਜਾ ਨੁਕਸਾਨ ਚੋਖਾ ਹੋਇਆ ਦਾ।
ਇਹ ਪਤਾ ਇਦਾਂ ਤੁਹਾਨੂੰ ਪਤਾ ਵਾ, ਗੱਡੀ ਵੇਖੀ ਨਾ ਤੁਸੀਂ, ਇਹ ਸੱਜੇ ਹੱਥ ਗੱਡੀ ਵੱਜੂਗੀ। ਵੱਡੇ ਭਾਜੀ, ਬਣਾਓ ਆਪਣੀ ਗੱਡੀ ਦੀ ਵੀਡੀਓ ਬਣਾਓ, ਇੱਕ ਵਾਰੀ
ਇੱਕ ਇਹਨਾਂ ਇੱਕ ਇਹਨਾਂ ਡਰਿੰਕ ਇੱਕ ਡਰਿੰਕ ਕੀਤਾ।
ਬਣਾਓ।
ਤੂੰ ਉਲਟਾ ਤੂੰ ਗਲਤ ਕਰਨ ਦਿਆ।
ਗੱਡੀ ਚਲਾਉਂਦਿਆ ਤੂੰ ਦਾਰੂ ਪੀ ਨਜ਼ਾਰੇ ਘਰੇ ਬਹਿ ਜਾ ਕੇ।
ਉਹਨੂੰ ਚੈੱਕ ਨਹੀਂ, ਉਹਨੂੰ ਚੈੱਕ ਕਰੋ ਵੀ ਕਿੰਨੀ ਪੀਤੀ ਹੈ। ਇੱਕ ਪੈਗ ਲਾਇਆ ਮੈਂ, ਸਿਰਫ ਇੱਕ ਪੈਗ, ਮੈਂ ਜਾ ਕੇ ਪੀਣੀ ਸੀ।
ਮੰਨ ਬ- ਬੋਤਲ ਲਗਾਉਣਾ।
ਇੱਕ ਪੈਗ ਲਾਇਆ ਹਨਾ?
ਉਹ ਚੱਲ ਯਾਰ, ਤੂੰ ਮੇਰਾ ਵੀ ਉਲਟਾ ਗੱਡੀ
ਉਹ ਜਨਾਬ ਨਹੀਂ, ਐਵੇਂ ਬਸ।
ਆ ਤੇ ਸੁੱਟ ਹੈਗੇ ਨੇ। ਮੁਲਾਜ਼ਮ ਅਹ, ਕੀ ਮੰਨ ਲਓ
ਵੀ
ਮੁਲਾਜ਼ਮ ਨੂੰ ਪਤਾ ਹੋਣਾ ਚਾਹੀਦਾ ਸ਼ਰਾਬ ਫਰੀ ਡਰਾਈਵਿੰਗ ਨਹੀਂ ਕਰਨੀ।
ਤੇਰੀ ਕੋਈ ਪੰਜਾਬ ਪੁਲਿਸ ਗਲਤ ਆ।
ਪਤਾ ਨਹੀਂ ਕਿੱਥੋਂ ਮੁਲਾਜ਼ਮ ਲਾਤਾ।
ਬੈਲਟ ਨੰਬਰ ਕਿੰਨਾ ਤੇਰਾ?